ਗੱਲ ਇਹ ਹੈ ਵੀ ਜਿਹੜੀ ਸ਼ੁਰੂਆਤ ਹੋਈ ਨਾ ਮਟੌਰੀਏ ਦੇ ਗੀਤ ਨਾਲ, ਉੱਥੇ ਇਹ ਪਤਾ ਇਹ ਲੱਗ ਰਿਹਾ ਵੀ ਜਿਹੜੀ ਸਾਹਿਤ ਸਭਾ ਮੁਹਾਲੀ ਹੈ, ਸਾਈਕਲ ਤੋਂ ਮੋਟਰ ਤੇ ਆ ਗਈ ਤੇ ਮੋਟਰ ਤੋਂ ਮਟੌਰੀਆ ਬਣੀ। ਬਹੁਤ ਬਹੁਤ ਵਧੀਆ, ਖਿਲਾਰਾ ਬਿਲਕੁਲ ਨਹੀਂ ਪਿਆ ਹੈਗਾ। ਡਰ ਇਹ ਲੱਗਦਾ ਸੀ ਜਦੋਂ ਮੁੱਖ ਬੁਲਾਰਾ ਪ੍ਰਧਾਨ 15-16 ਪੇਜ ਲੈ ਕੇ ਆ ਗਿਆ, ਮੈਂ ਕਿਹਾ ਵੀ ਸਾਰਿਆਂ ਨੂੰ ਬਿਪਤਾ ਪਊਗਾ, ਉਹ ਕਿਤੇ ਪੜ੍ਹਨ ਨਾ ਲੱਗ ਜੇ। ਪਰ ਜਿਸ ਢੰਗ ਨਾਲ ਇਹਨੇ ਪੇਸ਼ ਕੀਤਾ, ਉਹ ਕਮਾਲ ਦਾ ਢੰਗ ਸੀ। ਉਹ ਇੱਕ ਪੇਜ ਅੱਧੇ ਸਕਿੰਟ, ਇੱਕ ਪੇਜ ਅੱਧੇ ਸਕਿੰਟ 'ਚ ਸਾਰਾ ਸਾਰਾ ਕੁਝ ਬੋਲ ਕੇ ਸਾਰਾ ਕੁਝ ਪੇਸ਼ ਕੀਤਾ ਇਹਨੇ। ਇੱਦਾਂ ਦੇ ਪੇਪਰ ਹੋਣੇ ਚਾਹੀਦੇ ਨੇ। ਅਦਰਵਾਈਜ਼ ਜਿਹੜੇ ਇੱਥੇ ਗੀਤ ਗਾਉਣ ਵਾਲੇ ਜਾਂ ਗੀਤ ਪੇਸ਼ ਕਰਨ ਵਾਲੇ ਹੁੰਦੇ ਨੇ, ਜਿਹੜੇ ਬੜੀ ਦੇਰ ਤੋਂ ਇਹ ਇੱਛਾ ਲੈ ਕੇ ਆਏ ਹੁੰਦੇ ਨੇ ਕਿ ਵੀ ਗੀਤ ਸੁਣਾਉਣਾ, ਉਹਨਾਂ ਦੇ ਅੰਦਰੋਂ ਅੱਚ ਵੀ ਲੱਗੀ ਹੁੰਦੀ ਹੈ। ਉਹ ਭਾਸ਼ਣ ਭੂਸ਼ਣ ਨਹੀਂ ਸੁਣਦੇ, ਉਹ ਕਹਿੰਦੇ ਵੀ ਹਾਏ ਮੇਰੀ ਵਾਰੀ ਕਦੋਂ ਆਊ, ਹਾਏ ਮੇਰੀ ਵਾਰੀ ਕਦੋਂ ਆਊ। ਪਰ ਜਿਸ ਤਰ੍ਹਾਂ ਦੀ ਕਾਰਗੁਜ਼ਾਰੀ ਆਰਗੇਨਾਈਜ਼ਰਸ ਨੇ ਔਰ ਸਰੋਤਿਆਂ ਨੇ ਕੀਤੀ ਹੈ, ਉਹ ਇੱਥੋਂ ਪੂਰਾ ਇਸ ਗੱਲ ਦੀ ਗਵਾਹੀ ਦਿੰਦੀ ਹੈ ਕਿ ਪੰਜਾਬੀ ਸਾਹਿਤ ਸਭਾ ਮੁਹਾਲੀ ਮੈਚਿਓਰ ਹੋ ਰਹੀ ਹੈ, ਜਵਾਨ ਹੋ ਰਹੀ ਹੈ। ਇਹ ਜਵਾਨੀ ਬਰਕਰਾਰ ਰਹੇ। ਬੋਲਣ ਨੂੰ ਬੜਾ ਕੁਝ ਜੀਅ ਕਰਦਾ, ਬਹੁਤ ਕੁਝ ਜੀਅ ਕਰਦਾ। ਜਿਹੜੇ ਬੰਦਿਆਂ ਦੇ ਇਹਨਾਂ ਨੇ ਨਾਂ ਲਏ ਨੇ, ਜਿਵੇਂ ਸ਼ਿਵ ਕੁਮਾਰ ਬਟਾਲਵੀ, ਗੁਰਦੇਵ ਸਿੰਘ ਮਾਨ ਤੇ ਮਰਾਰਾ ਵਾਲਾ ਕੀ ਹੈ, ਬਾਬੂ ਸਿੰਘ ਮਾਨ, ਇਹ ਮੇਰੇ ਸਾਰਾ ਕੰਟ ਮੇਰਾ ਇੰਟਰ ਸੀ। ਗੁਰਦੇਵ ਸਿੰਘ ਮਾਨ ਦਾ ਮਾਮਾ ਜੀ ਕਹਿੰਦੇ ਸੀ, ਕਿਉਂਕਿ ਸਾਡੇ ਮਲੇਰਕੋਟਲੇ ਦੇ ਸੀਗੇ, ਭੁੰਸੀ ਇਹਨਾਂ ਦਾ ਪਿੰਡ ਸੀ। ਸਾਰਾ ਪਰਿਵਾਰ ਇਹਨਾਂ ਦਾ ਜਾਂ ਪੁਲਿਸ ਆਫੀਸਰ ਦਾ ਸੀਗਾ ਜਾਂ ਆਰਮੀ ਵਾਲਿਆਂ ਦਾ ਸੀਗਾ। ਇਹ ਇਕੱਲੇ ਹੀ ਕਲਾਕਾਰ ਨਿਕਲਿਆ ਸੀਗਾ ਔਰ ਉਹਨੇ ਧੰਨ ਧੰਨ ਕਰਾਤੀ ਸੀ। ਤੇ ਸ਼ਿਵ ਕੁਮਾਰ ਬਟਾਲਵੀ ਮੈਂ 24-24 ਘੰਟੇ ਉਹਦੇ ਨਾਲ ਰਿਹਾ ਤੇ ਉਹਦੀ ਜਿਹੜੀ ਗੀਤ ਦੀ ਸਮਰੱਥਾ ਸੀ, ਉਹ ਕਿਸੇ ਤੋਂ ਗੁੱਝੀ ਨਹੀਂ। ਸੋ ਮੈਂ ਇਹੀ ਕਹਿੰਦਾ ਵੀ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ। ਤੇ ਜਿਹੜੇ ਨਾਂ ਥੂਹੀ ਸਾਹਿਬ ਨੇ ਲਏ ਨੇ ਨਾ, ਉਹ ਕਮਾਲ ਦੇ ਨਾਂ ਸੀ। ਉਹ ਮੈਨੂੰ ਡਰ ਇਹ ਲੱਗਦਾ ਸੀਗਾ ਕਿ ਵੀ ਜਿਹੜਾ ਪ੍ਰਧਾਨ ਹੈ ਨਾ, ਜਿਹੜਾ ਪੇਪਰ ਇਹ ਪੇਸ਼ ਕਰ ਰਿਹਾ, ਇਹਦਾ ਤਾਂ ਖੇਤਰ ਹੀ ਨਹੀਂ ਹੈਗਾ, ਇਹ ਕਿੱਥੋਂ ਇਹਨੇ ਪੰਗਾ ਜਿਹਾ ਲੈ ਲਿਆ। ਪਰ ਜਿਸ ਸੰਜੀਦਗੀ ਨਾਲ ਜਿਹੜਾ ਮਿਹਣਾ ਇਹਨੇ ਟਿਉਣੇ ਨੇ ਮਾਰਿਆ, ਉਸ ਮਿਹਣੇ ਨੂੰ ਪੋਜ਼ੀਟਿਵ ਢੰਗ ਨਾਲ ਕਿਸ ਤਰ੍ਹਾਂ ਉਹ ਸਕਾਰਤ ਕੀਤਾ ਨਾ, ਮੈਂ ਦੋਨਾਂ ਨੂੰ ਵਧਾਈ ਦਿੰਦਾ। ਉਹਨੇ ਧਿਆਨ ਨਾਲ ਸੁਣਿਆ, ਇਹਨੇ ਧਿਆਨ ਨਾਲ ਪੇਸ਼ ਕੀਤਾ। ਉਹ ਹਨੇਰੀ ਇਸ ਕਰਕੇ ਆ ਗਈ ਹੈ, ਹਨੇਰ ਇਸ ਕਰਕੇ ਹੋਇਆ ਕਿ ਮੈਂ ਹੁਣ ਚੁੱਪ ਹੋ ਜਾ। ਧੰਨਵਾਦ।
ਬਾਕੀ ਫੇਰ ਸਹੀ ਕਦੇ।
ਡਾਕਟਰ ਸਾਹਿਬ, ਮੰਤਰ ਛੇੜ ਲਿਆ, ਮੰਤਰ ਯਾਦ ਨਹੀਂ, ਨਾਗ ਛੇੜ ਲਿਆ ਕਾਲਾ।
ਆ ਜਾਓ, ਆ ਜਾਓ, ਸਾਹਿਬ ਆ ਜਾਓ,
ਨਹੀਂ, ਨਾਗ ਛੇੜ ਲਿਆ ਕਾਲਾ, ਮੰਤਰ ਯਾਦ।
ਹਾਂ, ਮੰਤਰ ਯਾਦ ਨਹੀਂ, ਪਰ ਫਿਰ ਵੀ ਹਾਂ, ਆ ਜਾਓ, ਆ ਜਾ, ਮੈਂ ਤਾਂ ਤੈਨੂੰ ਉਡੀਕ ਰਿਹਾ ਫਿਰ।
ਮੈਂ ਆ ਗਿਆ। ਆ ਜਾਓ, ਆ ਜਾਓ, ਕਰੋ ਕੰਟੀਨਿਊ।
ਨਾ ਨਾ, ਬੈਠ ਖਤਮ ਹੋਇਆ ਚੱਲਾ ਵੀ ਲਿਆਈ ਕੇ ਆਈ ਹੁਣ।
ਦਿਹਾੜੇ ਨੂੰ ਆਪਾਂ ਸਮਰਪਿਤ ਜਿਹੜਾ ਹੈਗਾ ਅੱਜ ਦੀ ਸਭਾ ਜਿਹੜੀ ਹੈਗੀ ਆ ਉਹ ਲਿਖੀ ਗਈ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ, ਕੁਝ ਕੁ ਲਾਈਨਾਂ 3-4 ਸਾਲ ਪਹਿਲਾਂ ਜੀ,
ਹਰਿੰਦਰ ਨਹੀਂ ਹੈ, ਹਰਿੰਦਰ।
ਹਾਂ ਹਾਂ, ਲਿਖਿਆ ਵਾ ਜੀ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਗੁੱਡ ਗੁੱਡ, ਚੰਗਾ।
4-3 ਸਾਲ ਪਹਿਲਾਂ ਇੱਕ ਗਾਣਾ ਰਿਕਾਰਡ ਕਰਾਇਆ ਸੀ ਭਗਤ ਸਿੰਘ ਜਿਹੇ ਯੋਧੇ, ਉਹਦੀਆਂ ਕੁਝ ਲਾਈਨਾਂ ਆਪ ਜੀ ਦੇ ਨਜ਼ਰ ਕਰ ਰਿਹਾ ਕਿ
ਹਾਂਜੀ, ਬਹੁਤ ਤੁਹਾਡਾ ਵੀ ਲਿਖਿਆ ਵਾ ਜੀ ਨਾ, ਇਹ ਮੈਂ ਆ ਰਿਹਾ, ਤੁਹਾਡਾ ਵੀ ਆ ਰਿਹਾ।
ਇਨਕਲਾਬ ਦਾ ਨਾਰਾ ਲਾ ਕੇ ਹੋ, ਇਨਕਲਾਬ ਦਾ ਨਾਰਾ ਲਾ ਕੇ ਤੁਰਿਆ ਕਰ ਤੂੰ ਅੱਜ ਸਹੁੰ ਖਾ ਕੇ, ਤੁਰਿਆ ਕਰ ਤੂੰ ਅੱਜ ਸਹੁੰ ਖਾ ਕੇ। ਨਾਲ ਫਰੰਗੀਆਂ ਲੋਹਾ ਲੈਣਾ, ਨਾਲ ਫਰੰਗੀਆਂ ਲੋਹਾ ਲੈਣਾ, ਕਰਾਉਣਾ ਦੇਸ਼ ਆਜ਼ਾਦ। ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ, ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ, ਅਮਰ ਰਹੂ ਇਤਿਹਾਸ। ਅੱਖੀਆਂ ਅੱਗੇ ਘੁੰਮ ਜਾਵੇ ਜਦ ਜਲਿਆਂ ਵਾਲੇ ਬਾਗ ਦਾ ਸਾਕਾ, ਪੱਤ ਵਤਨ ਦੀ ਵੇਖ ਕੇ ਲੁੱਟਦੀ, ਆਇਆ ਵਤਨ ਦਾ ਬਣ ਕੇ ਰਾਖਾ। ਦੇਸ਼ ਲਈ ਕੁਝ ਕਰ ਜਾਈਏ ਬਸ, ਦਿਲ ਵਿੱਚ ਨੇ ਜਜ਼ਬਾਤ। ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ, ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ। ਫਾਂਸੀ ਦੇ ਰੱਸੇ ਹੱਸ ਹੱਸ ਚੁੰਮਦੇ, ਜਾਨ ਤਲੀ ਤੇ ਲੈ ਕੇ ਘੁੰਮਦੇ। ਕਿੰਜ ਇਹ ਦੇਸ਼ ਆਜ਼ਾਦ ਕਰਾਉਣਾ, ਨਿੱਤ ਇਹ ਨਵੀਂ ਵਿਉਂਤਾਂ ਗੁੰਦਦੇ। ਕੌਮ ਲਈ ਕੁਝ ਕਰ ਜਾਈਏ ਬਸ, ਦਿਲ ਵਿੱਚ ਨੇ ਜਜ਼ਬਾਤ। ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ, ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ, ਭਗਤ ਸਿੰਘ ਜਿਹੇ ਯੋਧਿਆਂ ਦਾ ਅਮਰ ਰਹੂ ਇਤਿਹਾਸ।
ਸ਼ਾਬਾਸ਼, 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 ਸ਼ਾਬਾਸ਼।
ਬਹੁਤ ਬਹੁਤ ਧੰਨਵਾਦ ਜੀ। ਡਾਵਰ ਜੀ ਆ ਜਾਣ ਜੀ, Dawar ਸਾਹਿਬ ਆ ਜਾਓ।
ਹਾਂ, ਲਵ you.